Deport ਹੋ ਰਹੇ ਪੰਜਾਬੀਆਂ ਨੂੰ ਲੈ ਕੇ ਭਗਵੰਤ ਮਾਨ ਨੇ ਇੱਕ ਬਿਆਨ ਜਾਰੀ ਕਰਤਾ ਤੇ ਵੱਖਰੇ ਤਰੀਕੇ ਦੇ ਨਾਲ ਲੋਕਾਂ ਨੂੰ ਜਵਾਬ ਦੇ ਦਿੱਤਾ ਹੈ। ਉਹ ਜਵਾਬ ਕੀ ਆ, ਸੁਣ ਕੇ ਹੈਰਾਨ ਹੋ ਜਾਓਗੇ ਕਿ ਭਗਵੰਤ ਮਾਨ ਜਦੋਂ ਵੀ ਬੋਲਦਾ ਹੈ, ਕੁਝ ਗੱਲਾਂ ਵੱਖਰੀਆਂ ਹੀ ਕਹਿ ਦਿੰਦਾ ਹੈ। ਕਹਿੰਦਾ ਜਿਹੜੇ ਸਾਨੂੰ ਚਾਹੀਦੇ ਨੇ ਉਹ ਦਿੰਦੇ ਨਹੀਂ, ਤੇ ਜਿਹੜੇ ਮਿਹਨਤ ਕਰਨ ਦੇ ਲਈ, ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ਾਂ 'ਚ ਗਏ ਨੇ, ਉਹਨਾਂ ਨੂੰ ਤੁਸੀਂ ਬੇੜੀਆਂ ਪਾ ਪਾ ਕੇ ਭਾਰਤ ਭੇਜੀ ਜਾਂਦੇ ਹੋ। ਤਾਂ ਕਹਿੰਦੇ ਵੀ ਸਾਨੂੰ ਗੈਂਗਸਟਰ ਦੇ ਦਿਓ ਜਿਹੜੇ ਪੰਜਾਬ ਦੇ ਵਿੱਚ ਕਹਿ ਸਕਦੇ ਆ ਵੀ ਫਿਰੌਤੀਆਂ ਮੰਗਦੇ ਨੇ, ਬਾਹਰੋਂ ਕਾਲਾਂ ਕਰਦੇ ਨੇ, ਵੀ ਉਹ ਸਾਨੂੰ ਵਾਪਸ ਦਿਓ। ਸਾਨੂੰ ਉਹ ਨੌਜਵਾਨ ਨਹੀਂ ਚਾਹੀਦੇ ਜਿਹੜੇ ਰੋਜੀ ਰੋਟੀ ਕਮਾਉਣ ਦੇ ਲਈ ਉੱਥੇ ਗਏ ਨੇ, ਤੇ ਜੇਕਰ ਭੇਜਣਾ ਚਾਹੁੰਦੇ ਹੋ ਉਹਨਾਂ ਗੈਂਗਸਟਰਾਂ ਨੂੰ ਵਾਪਸ ਭੇਜੋ ਤੇ ਫੇਰ ਪਤਾ ਲੱਗੇ ਵੀ ਤੁਹਾਡੀ ਕਾਰਵਾਈ ਸਹੀ ਹੈ। ਆਓ ਭਗਵੰਤ ਮਾਨ ਨੇ ਕਿਹਾ ਕੀ ਆ, ਸੁਣ ਕੇ ਵੀਡੀਓ ਨੂੰ ਕਰਿਓ ਸ਼ੇਅਰ।
ਅੱਛਾ, ਜਿਨ੍ਹਾਂ ਨੂੰ ਅਸੀਂ ਮੰਗਦੇ ਆ ਉਹ ਦਿੰਦੇ ਨਹੀਂ। ਉਹ ਗੈਂਗਸਟਰ ਸਾਰੇ ਉੱਥੇ ਹੀ ਨੇ, ਉਹਨਾਂ ਦਾ ਭੇਜ ਦਿਓ, ਜਹਾਜ਼ ਭਰ ਕੇ ਅੰਮ੍ਰਿਤਸਰ ਹੀ ਭੇਜ ਦਿਓ, ਰਿਸੀਵ ਕਰ। ਉਹ ਨਹੀਂ ਭੇਜਦੇ। ਆ ਜਿਹੜੇ ਰੈਸਟੋਰੈਂਟਾਂ 'ਚ ਕੰਮ ਕਰਦਾ, ਕੋਈ ਘਾਹ ਕੱਟਦਾ, ਕੋਈ ਖੇਤਾਂ 'ਚ ਕੰਮ ਕਰਦਾ, ਕੋਈ, ਉਹਨਾਂ ਨੂੰ ਭਰ ਭਰ ਭੇਜੀ। ਤਾਂ ਫਿਰ ਮੋਦੀ ਸਾਹਿਬ ਉਹਦਾ ਕਿਉਂ ਨਹੀਂ ਮੰਗਦੇ ਜੀ ਉਹਨਾਂ ਦਾ? ਕਿਉਂ ਭੇਜੋ ਜੀ ਜਿਹੜੇ ਇੱਥੇ ਰੋਜ਼ ਕਤਲ ਕਰਾਉਂਦੇ ਨੇ, ਇੱਥੇ ਫਿਰੌਤੀਆਂ ਮੰਗਦੇ ਨੇ ਉੱਥੋਂ ਫੋਨ ਕਰਕੇ। बात ये है ना, जिनको हम मांग रहे हैं ये गैंगस्टर है, पंजाब में, हरियाणा में, नॉर्थ इंडिया में पूरा वो चलाते हैं नेक्सस फिरौतियों का, ये उनको भेज दो जी जहाज भर के एक ना, उनको उनको तो मांगते भी नहीं है।
ਲਓ ਜੀ, ਭਗਵੰਤ ਮਾਨ ਵੀ ਸਿਰੇ ਹੀ ਕਰਾ ਦਿੰਦਾ ਹੈ। ਕਹਿੰਦਾ ਵੀ ਉਹਨਾਂ ਨੂੰ ਭੇਜੋ ਜਿਨ੍ਹਾਂ ਨੂੰ ਜਿਨ੍ਹਾਂ ਦੀ ਸਾਨੂੰ ਲੋੜ ਹੈ, ਉਹਨਾਂ ਨੂੰ ਭਾਰਤ ਨਾ ਭੇਜੋ ਜਿਹੜੇ ਮਿਹਨਤ ਕਰਨ ਦੇ ਲਈ ਗਏ ਨੇ। ਕਹਿੰਦੇ ਸਾਨੂੰ ਗੈਂਗਸਟਰਾਂ ਦਾ ਜਹਾਜ਼ ਭਰ ਕੇ ਭੇਜ ਦਿਓ, ਅਸੀਂ ਅੰਮ੍ਰਿਤਸਰ ਉਤਾਰ ਲਾਂਗੇ, ਤੇ ਸਾਨੂੰ ਜਿਹੜੀ ਚੀਜ਼ ਚਾਹੀਦੀ ਹੈ ਉਹ ਭੇਜੋ ਨਾ ਤੁਸੀਂ, ਵੀ ਜਿਹੜੇ ਮਿਹਨਤ ਕਰਨ ਗਏ ਨੇ ਉਹਨਾਂ ਨੂੰ ਕਿਉਂ ਬੰਨ੍ਹ ਬੰਨ੍ਹ ਕੇ ਭੇਜੀ ਜਾਂਦੇ ਹੋ? ਤਾਂ ਵੱਖਰੇ ਤਰੀਕੇ ਦਾ ਰਿਪਲਾਈ ਆ ਦੋਸਤੋ। ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਕਿ ਪੰਜਾਬੀ ਜਦੋਂ ਬੋਲਦੇ ਆ ਕੁਝ ਵੱਖਰਾ ਬੋਲਦੇ ਆ ਤੇ ਕੁਝ ਵੱਖਰਾ ਕਰ ਦਿਖਾਉਂਦੇ ਆ। ਵੀਡੀਓ ਨੂੰ ਕਰਿਓ ਸ਼ੇਅਰ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।